ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਦੇ ਅ, ਆਪ ਵਿਧਾਇਕ ਰਜਨੀਸ਼ ਦਹੀਆ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿੱਥੇ ਉਹਨਾਂ ਦੀ ਗੱਡੀ ਦਾ ਜਿਹੜਾ ਐਕਸੀਡੈਂਟ ਆ ਉਹ ਹੋਇਆ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਫਿਰੋਜ਼ਪੁਰ ਦਿਹਾਤੀ ਤੋਂ ਆਪ ਵਿਧਾਇਕ ਰਜਨੀਸ਼ ਦਹੀਆ ਜੋ ਆਪਣੇ ਪਰਿਵਾਰ ਸਮੇਤ ਕਿਤੇ ਬਾਹਰ ਜਾ ਰਹੇ ਸਨ, ਤਾਂ ਗੱਡੀ ਦੇ ਅੱਗੇ ਅਵਾਰਾ ਸਾਹਣ ਆਉਣ ਕਾਰਨ ਉਹਨਾਂ ਦੀ ਗੱਡੀ ਦਾ ਜਿਹੜਾ ਐਕਸੀਡੈਂਟ ਆ ਉਹ ਹੋ ਗਿਆ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮੌਕੇ ਦੀ ਸੀਸੀਟੀਵੀ ਤਸਵੀਰ ਵੀ ਜਿਹੜੀ ਆ ਉਹ ਸਾਹਮਣੇ ਆਈ ਆ, ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ। ਤਾਂ ਇਹ ਮੌਕੇ ਦੀ ਸੀਸੀਟੀਵੀ ਤਸਵੀਰ ਆ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੀ ਗੱਡੀ ਜਿਹੜੀ ਆ ਇੱਕ ਦੁਕਾਨ ਦੇ ਅ, ਨਾਲ ਆ ਕੇ ਟਕਰਾਉਂਦੀ ਆ, ਜਦੋਂ ਉਸ ਵਿੱਚ ਅਵਾਰਾ ਸਾਹਣ ਜਿਹੜਾ ਉਹ ਟਕਰਾਉਂਦਾ। ਤਾਂ ਵੱਡੀ ਜਿਹੜੀ ਅਪਡੇਟ ਆ ਉਹ ਇਸ ਵੇਲੇ ਦੀ ਅ, ਫਿਰੋਜ਼ਪੁਰ ਦੇ ਵਿਧਾਇਕ, ਅ, ਫਿਰੋਜ਼ਪੁਰ ਦਿਹਾਤੀ ਤੋਂ ਵਿਧਾਇਕ ਹਨ ਜਿਹੜੇ ਅ, ਰਜਨੀਸ਼ ਦਹੀਆ, ਉਹਨਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਨ੍ਹਾਂ ਦੀ ਅ, ਗੱਡੀ ਦਾ ਜਿਹੜਾ ਐਕਸੀਡੈਂਟ ਆ ਉਹ ਹੋਇਆ। ਦੱਸਿਆ ਜਾ ਰਿਹਾ ਕਿ ਵਿਧਾਇਕ ਰਜਨੀਸ਼ ਦਹੀਆ ਆਪਣੇ ਪਰਿਵਾਰ ਸਮੇਤ ਕਿਤੇ ਬਾਹਰ ਜਾ ਰਹੇ ਸਨ ਤੇ ਅੱਜ ਸਵੇਰ ਦੀ ਘਟਨਾ ਜਿਹੜੀ ਆ ਦੱਸੀ ਜਾ ਰਹੀ ਹੈ ਕਿ ਅੱਜ ਸਵੇਰ ਦੇ ਸਮੇਂ ਅ, ਜਦੋਂ ਅ, ਰੋਡ ਤੋਂ ਗੁਜ਼ਰ ਰਹੇ ਸਨ ਤਾਂ ਉਹਨਾਂ ਦੀ ਗੱਡੀ ਦੇ ਅੱਗੇ ਅਚਾਨਕ ਅ, ਆਵਾਰਾ ਸਾਹਣ ਜਿਹੜਾ ਉਹ ਆ ਗਿਆ, ਤਾਂ ਉਹਨਾਂ ਦੀ ਗੱਡੀ ਜਿਹੜੀ ਆ ਹਾਦਸਾ ਗ੍ਰਸਤ ਹੋ ਗਈ। ਤਾਂ ਬਾਲ-ਬਾਲ ਜਿਹੜੇ ਅ, ਵਿਧਾਇਕ ਰਜਨੀਸ਼ ਦਹੀਆ ਉਹ ਬਚੇ ਆ, ਕਿਉਂਕਿ ਬੱਚੇ ਵੀ ਨਾਲ ਸੀਗੇ, ਪਰਿਵਾਰ ਸਮੇਤ ਸੀਗੇ। ਤਾਂ ਗੱਡੀ ਜਿਹੜਾ ਗੱਡੀ ਦਾ ਜਿਹੜਾ ਐਕਸੀਡੈਂਟ ਆ ਉਹ ਹੋਇਆ। ਤਾਂ ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਵੀ ਕੀ ਨਾਮ ਤੁਹਾਡਾ?
ਗਗਨਪ੍ਰੀਤ ਸਿੰਘ ਜੀ।
ਅਹ ਜਿਹੜਾ ਇਹ ਹਾਦਸਾ ਹੋਇਆ, ਕਿਵੇਂ ਹੋਇਆ?
ਇਹ ਤੜਕੇ ਸਵਾ ਕੁ ਪੰਜ ਵਜੇ ਦੀ ਗੱਲ ਹੈ ਜੀ। ਅ, ਫਿਰੋਜ਼ਪੁਰ ਦਿਹਾਤੀ ਦੇ ਆਪਣੇ ਰਜਨੀਸ਼ ਦਹੀਆ ਜਿਹੜੇ ਐਮਐਲਏ ਆ, ਉਹਨਾਂ ਦੇ ਅਵਾਰਾ ਪਸ਼ੂਆਂ ਵਿੱਚ ਗੱਡੀ ਵੱਜੀ ਆ ਕੇ, ਵੱਜਣ ਤੋਂ ਬਾਅਦ ਇੱਥੇ ਆਪਣੇ ਆ ਕੇ ਸਿੱਧੀ ਥੜੇ ਵਿੱਚ ਹੀ।
ਤੇ ਕੀ ਕਹਿਣਾ ਚਾਹੋਗੇ, ਕੋਈ ਹੋਰ ਕੋਈ ਘਟਨਾ ਵਾਪਰੀ ਹੋਵੇ?
ਇਹ ਜੀ ਅਕਸਰ ਹੀ ਇੱਥੇ ਅਵਾਰਾ ਪਸ਼ੂ ਖੜੇ ਰਹਿੰਦੇ ਆ ਜੀ, ਇਹਨਾਂ ਨੂੰ ਇਹ ਸਾਂਭ ਸੰਭਾਲ ਲਈ ਇੱਥੇ ਇੰਤਜ਼ਾਮ ਕਰਨਾ ਚਾਹੀਦਾ ਵਾ ਕੁਛ ਵੀ ਹੈ ਨਾ ਜੀ।
ਤੇ ਉਹਨਾਂ ਦੇ ਵੀ ਕੋਈ ਐਕਸੀਡੈਂਟ ਜਾਂ ਕੋਈ ਸੱਟਾਂ ਵੱਜੀਆਂ?
ਆਏ ਅਕਸਰ ਹੀ ਇੱਥੇ ਲਗਾਤਾਰ ਹੀ ਹੁੰਦੇ ਰਹਿੰਦੇ ਆ ਐਕਸੀਡੈਂਟ ਜੀ।
ਨਹੀਂ, ਐਮਐਲਏ ਜਿਹੜੇ ਬੈਠੇ ਸੀ ਉਹਨਾਂ ਦੇ ਵੀ ਕਿਸੇ ਦੇ ਸੱਟ ਵੱਜੀ?
ਨਹੀਂ, ਸੱਟ ਕਿਸੇ ਦੀ ਨਹੀਂ ਲੱਗੀ, ਬਚਾਅ ਹੋ ਗਿਆ ਜੀ। ਫਿਰ ਵੀ ਅੱਗੇ ਤੋਂ ਕੋਈ ਵੀ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਇਸ ਬਾਰੇ।